ਸੀਟੂ ਵੱਲੋਂ All India Road Motor Transport Worker Union ਬਣੀ, ਉਹਦੇ ਵੱਲੋਂ ਚੱਲ ਰਹੀ ਆ। ਸੋ ਇਸ ਕਨਵੈਨਸ਼ਨ ਵਿੱਚ ਚਾਹੇ ਕੋਈ ਆਟੋ ਵਾਲਾ, ਚਾਹੇ ਕੋਈ ਆਟੋ ਯੂਨੀਅਨ ਹੈ, ਚਾਹੇ ਟਰੱਕ ਯੂਨੀਅਨ ਹੈ, ਚਾਹੇ ਕੋਈ ਟੈਕਸੀ ਯੂਨੀਅਨ ਹੈ, ਚਾਹੇ ਅਸੀਂ ਪਨਬੱਸ ਤੇ ਪੀਆਰਟੀਸੀ ਦੀ ਬੱਸਾਂ ਦੀਆਂ ਯੂਨੀਅਨਾਂ ਨੇ, ਸਾਰੀਆਂ ਯੂਨੀਅਨਾਂ ਨੇ ਇੱਥੇ ਆਣ ਕੇ ਸ਼ਮੂਲੀਅਤ ਕੀਤੀ ਹੈ। ਸੋ ਇਹ ਤਿਆਰੀ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਵਿੱਚ ਇੱਕ ਦਿਨ ਦੀ ਹੜਤਾਲ ਸੋਲਾਂ ਫਰਵਰੀ ਨੂੰ।
ਪਾਰਲੀਮੈਂਟ ਦੇ ਕਾਨੂੰਨ 'ਚ ਪਾਰਲੀਮੈਂਟ ਦੇ ਮੈਂਬਰਾਂ ਨਾਲ, ਆਪੋਜੀਸ਼ਨ ਪਾਰਟੀਆਂ ਨਾਲ, ਜੇ ਅਸੈਂਬਲੀ ਹੋਵੇ ਤਾਂ ਉੱਥੇ ਅਸੈਂਬਲੀ ਦੇ ਮੈਂਬਰਾਂ ਨਾਲ ਰਾਏ ਲੈਣ ਤੋਂ ਬਾਅਦ ਹੀ ਕਾਨੂੰਨ ਪੇਸ਼ ਕੀਤੇ ਜਾਂਦੇ, ਔਰ ਹਰ ਹਾਊਸ ਦੇ ਅੰਦਰ ਤਿੰਨ ਵਾਰ ਉਹਦੀ ਰੀਡਿੰਗ ਹੁੰਦੀ ਹੈ ਤਾਂ ਕਿ ਬਾਰ-ਬਾਰ ਸੁਧਾਰ ਹੋ ਜੇ, ਉਸ ਤੋਂ ਬਾਅਦ ਕਾਨੂੰਨ ਬਣਦਾ। ਲੇਕਿਨ ਮੋਦੀ ਜਿੱਦਣ ਦਾ ਆਇਆ, ਉਹਨੇ ਨਾ ਆਪੋਜੀਸ਼ਨ ਨੂੰ ਪੁੱਛਦਾ। ਇਹ ਕਾਨੂੰਨ ਜਿੱਦਣ ਪੇਸ਼ ਕੀਤਾ, ਉਹਨੇ ਇੱਕ ਸੌ ਛਿਆਲੀ ਪਾਰਲੀਮੈਂਟ ਦੇ ਮੈਂਬਰ ਸਸਪੈਂਡ ਕੀਤੇ ਹੋਏ ਸੀ। ਇਸੇ ਤਰੀਕੇ ਨਾਲ ਇਹ ਕਾਨੂੰਨ ਵੀ ਆਪ ਹੁਦਰਾਪਣ ਦੇ ਨਾਲ, ਤਾਨਾਸ਼ਾਹੀ ਤਰੀਕੇ ਨਾਲ, ਮਨਮਰਜ਼ੀ ਨਾਲ ਜਿਹੜਾ ਪੇਸ਼ ਕੀਤਾ ਉਹਨੇ ਬਣਾਇਆ, ਇਹ ਕਾਨੂੰਨ ਨਹੀਂ ਚੱਲੇਗਾ, ਕਿਉਂਕਿ ਦੇਸ਼ ਦੀ ਸਮੂਰੇ ਅਰਥਚਾਰੇ ਦੇ, ਖਾਲੀ ਡਰਾਈਵਰਾਂ ਦੇ ਨਹੀਂ ਔਰ ਆਮ ਲੋਕਾਂ ਦੇ ਖਿਲਾਫ ਹੈ। ਇਹ ਕਾਨੂੰਨ ਨਹੀਂ ਚੱਲੇਗਾ, ਦੇਸ਼ ਦਾ ਸੱਤਿਆਨਾਸ਼ ਕਰੇਗਾ। ਇਸ ਕਰਕੇ ਇਸ ਕਾਨੂੰਨ ਨੂੰ ਵਾਪਸ ਕਰਾ ਕੇ ਦਮ ਲਵਾਂਗੇ।
वो सोलह फरवरी के बाद हम बैठेंगे। वो आने वाले दिनों में संघर्ष तेज करने के लिए कैसा करेंगे, क्या करना, लंबित दिन हड़ताल के भी हम सोच रहे, ये सारा फैसला करेंगे।
ਔਰ ਐਸ ਕੇ ਐਮ ਜਿਹੜਾ ਦੇਸ਼ ਦਾ ਇੱਕ ਬਹੁਤ ਵੱਡਾ ਕਿਸਾਨਾਂ ਦਾ ਜਥੇਬੰਦੀ ਹੈ, ਉਹਨੇ ਵੀ ਫੈਸਲਾ ਸਾਡਾ ਜਿਹੜਾ ਸੋਲਾਂ ਜਨਵਰੀ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਐਲਾਨ ਕੀਤਾ ਕਿ ਉਹਨਾਂ ਨਾਲ ਹਿੱਟ ਐਂਡ ਰਨ ਦੇ ਖਿਲਾਫ ਉਹ ਮੈਦਾਨ ਦੇ ਵਿੱਚ ਲੜਨਗੇ।
ਨਮਸਕਾਰ, punjabampm ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਹਿੱਟ ਐਂਡ ਰਨ ਕੇ ਜਿਹੜਾ ਕਿ ਕਾਨੂੰਨ ਨਵਾਂ ਬਣਿਆ, ਉਸ ਦਾ ਲਗਾਤਾਰ ਵਿਰੋਧ ਹੋ ਰਿਹਾ। ਹਾਲਾਂਕਿ ਪਹਿਲਾਂ ਵੀ ਇੱਕ ਦਿਨ ਦੀ ਜਿਹੜੀ ਹੜਤਾਲ ਕੀਤੀ ਗਈ ਸੀ, ਜਿਸ ਦਾ ਵੱਡੇ ਪੱਧਰ ਤੇ ਜਿਹੜਾ ਕਿ ਆਮ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਸੀ। ਇੱਕ ਵਾਰ ਫਿਰ ਤੋਂ ਜਿਹੜਾ ਕਿ ਅ, ਦੇਸ਼ ਵਿਆਪੀ ਜਿਹੜੀ ਹੜਤਾਲ ਦਾ ਐਲਾਨ ਕੀਤਾ ਗਿਆ। ਅੱਜ ਇਸ ਸਮੂਹ transport ਜਥੇਬੰਦੀਆਂ ਅਤੇ ਕਿਸਾਨ ਯੂਨੀਅਨ ਦੇ ਵੱਲੋਂ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਕਿ ਸੰਘਰਸ਼ ਵਿੱਢਿਆ ਗਿਆ। ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣ ਜਿਹੜਾ ਕਿ ਹਿੱਟ ਐਂਡ ਰਨ ਕੇਸ ਦਾ ਜਿਹੜਾ ਹੈਗਾ ਆ, ਇਸ ਦੇ ਵਿੱਚ ਨਵਾਂ ਕਾਨੂੰਨ ਬਣਿਆ, ਲਗਾਤਾਰ ਵਿਰੋਧ ਹੋਇਆ, ਅੱਗੇ ਕੀ ਰਣਨੀਤੀ ਉਲੀਕੀ ਗਈ ਹੈ ਅੱਜ ਦੀ ਕਨਵੈਨਸ਼ਨ ਦੇ ਵਿੱਚ?
ਅਗਲੀ ਰਣਨੀਤੀ, ਅੱਜ ਦੀ ਕਨਵੈਨਸ਼ਨ ਚੱਲ ਰਹੀ ਸੀ, ਸੀਟੂ ਵੱਲੋਂ All India Road Motor Transport Worker Union ਬਣੀ, ਉਹਦੇ ਵੱਲੋਂ ਚੱਲ ਰਹੀ ਆ। ਸੋ ਇਸ ਕਨਵੈਨਸ਼ਨ ਵਿੱਚ ਚਾਹੇ ਕੋਈ ਆਟੋ ਵਾਲਾ, ਚਾਹੇ ਕੋਈ ਆਟੋ ਯੂਨੀਅਨ ਹੈ, ਚਾਹੇ ਟਰੱਕ ਯੂਨੀਅਨ ਹੈ, ਚਾਹੇ ਕੋਈ ਟੈਕਸੀ ਯੂਨੀਅਨ ਹੈ, ਚਾਹੇ ਅਸੀਂ ਪਨਬੱਸ ਤੇ ਪੀਆਰਟੀਸੀ ਦੀ ਬੱਸਾਂ ਦੀਆਂ ਯੂਨੀਅਨਾਂ ਨੇ, ਸਾਰੀਆਂ ਯੂਨੀਅਨਾਂ ਨੇ ਇੱਥੇ ਆਣ ਕੇ ਸ਼ਮੂਲੀਅਤ ਕੀਤੀ ਹੈ। ਸੋ ਇਹ ਤਿਆਰੀ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਵਿੱਚ ਇੱਕ ਦਿਨ ਦੀ ਹੜਤਾਲ ਸੋਲਾਂ ਫਰਵਰੀ ਨੂੰ ਆਲ ਇੰਡੀਆ ਦੀ ਇੱਕ ਦਿਨ ਦੀ ਹੜਤਾਲ ਕੀਤੀ ਜਾਏਗੀ। ਜਿੰਨੇ transport ਕਾਮੇ ਨੇ ਸਮੁੱਚੇ, ਚਾਹੇ ਉਹ ਕੋਈ ਕਿਸੇ ਵੀ ਤਰ੍ਹਾਂ ਦੀ transport ਦਾ ਵਹੀਕਲ ਚਲਾਉਂਦਾ, ਉਹ ਸਾਰੇ ਦੇ ਸਾਰੇ ਹੜਤਾਲ ਤੇ ਜਾਣਗੇ। ਉਸ ਤਿਆਰੀ ਵਜੋਂ ਅੱਜ ਅਸੀਂ ਇੱਥੇ ਕਨਵੈਨਸ਼ਨ ਕੀਤੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਜੇਕਰ ਇਹ ਕਾਨੂੰਨ ਨੂੰ ਵਾਪਸ ਨਹੀਂ ਲੈਂਦੀ ਤੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ ਜੀ।
ਹਾਲਾਂਕਿ ਸਰਕਾਰ ਦਾ ਦਾਅਵਾ ਕਿ ਇਹ ਜਿਹੜਾ ਕਿ ਜਨਤਾ ਦੇ ਹਿੱਤ ਵਿੱਚ ਕਾਨੂੰਨ ਬਣਾਇਆ ਗਿਆ ਹੈ, ਪਰ ਤੁਹਾਨੂੰ ਕਿਹੜੀਆਂ ਇੱਥੇ ਵਿੱਚ ਉਣਤਾਈਆਂ ਲੱਗਦੀਆਂ ਨੇ ਕਾਨੂੰਨ ਦੇ ਵਿੱਚ?
ਦੇਖੋ, ਜਨਤਾ ਦੇ ਹਿੱਤ 'ਚ ਜੇ ਗੌਰਮੈਂਟ ਨੇ ਬਣਾਉਣਾ ਕਾਨੂੰਨ ਦਾ ਫਾਰਮੂਲਾ ਜਮਹੂਰੀ ਤਰੀਕੇ ਨਾਲ ਇਹ ਹੁੰਦਾ ਕਿ ਡਰਾਫਟ ਗੌਰਮੈਂਟ ਜਾਰੀ ਕਰਦੀ ਹੈ ਜਨਤਾ ਲਈ ਤੇ ਜਨਤਾ ਤੋਂ ਰਾਏ ਲਈ ਜਾਂਦੀ ਹੈ। ਜਿਹੜੇ ਉਸ ਸੰਬੰਧਿਤ ਅਦਾਰਿਆਂ ਦੇ ਲੋਕ ਹੁੰਦੇ ਆ, ਯੂਨੀਅਨਾਂ ਫੈਡਰੇਸ਼ਨਾਂ ਹੁੰਦੀਆਂ, ਉਹਨਾਂ ਨਾਲ ਸਲਾਹ ਮਸ਼ਵਰਾ ਹੁੰਦਾ। ਪਾਰਲੀਮੈਂਟ ਦੇ ਕਾਨੂੰਨ 'ਚ ਪਾਰਲੀਮੈਂਟ ਦੇ ਮੈਂਬਰਾਂ ਨਾਲ, ਆਪੋਜੀਸ਼ਨ ਪਾਰਟੀਆਂ ਨਾਲ, ਜੇ ਅਸੈਂਬਲੀ ਹੋਵੇ ਤਾਂ ਉੱਥੇ ਅਸੈਂਬਲੀ ਦੇ ਮੈਂਬਰਾਂ ਨਾਲ ਰਾਏ ਲੈਣ ਤੋਂ ਬਾਅਦ ਹੀ ਕਾਨੂੰਨ ਪੇਸ਼ ਕੀਤੇ ਜਾਂਦੇ ਔਰ ਹਰ ਹਾਊਸ ਦੇ ਅੰਦਰ ਤਿੰਨ ਵਾਰ ਉਹਦੀ ਰੀਡਿੰਗ ਹੁੰਦੀ ਹੈ ਤਾਂ ਕਿ ਬਾਰ-ਬਾਰ ਸੁਧਾਰ ਹੋ ਜੇ, ਉਸ ਤੋਂ ਬਾਅਦ ਕਾਨੂੰਨ ਬਣਦਾ। ਲੇਕਿਨ ਮੋਦੀ ਜਿੱਦਣ ਦਾ ਆਇਆ, ਉਹਨੇ ਨਾ ਆਪੋਜੀਸ਼ਨ ਨੂੰ ਪੁੱਛਦਾ। ਇਹ ਕਾਨੂੰਨ ਜਿੱਦਣ ਪੇਸ਼ ਕੀਤਾ, ਉਹਨੇ ਇੱਕ ਸੌ ਛਿਆਲੀ ਪਾਰਲੀਮੈਂਟ ਦੇ ਮੈਂਬਰ ਸਸਪੈਂਡ ਕੀਤੇ ਹੋਏ ਸੀ ਤੇ ਉਹਨਾਂ ਨਾਲ ਵੀ ਰਾਏ ਨਹੀਂ ਕੀਤੀ ਤੇ ਸਾਡੇ ਨਾਲ ਤਾਂ ਰਾਏ ਕੀਤੀ ਨਹੀਂ, ਤੇ ਹੁਣ ਉਹ ਕੀ ਰਾਏ ਕਰੇਗਾ ਜਦੋਂ ਕਾਨੂੰਨ ਪਾਸ ਕਰ ਲਏ? ਜਦੋਂ ਨੋਟਬੰਦੀ ਕੀਤੀ, ਰਾਤ ਨੂੰ ਆਪਣੀ ਕੈਬਨਿਟ ਨੂੰ ਵੀ ਪਹਿਲੇ ਨਹੀਂ ਦੱਸਿਆ, ਉਹਨਾਂ ਨੂੰ ਵੀ ਜਾਣਕਾਰੀ ਦਿੱਤੀ, ਮਨਜ਼ੂਰੀ ਨਹੀਂ ਲਈ। ਜਦੋਂ ਜੀਐਸਟੀ ਦਾ ਕਾਨੂੰਨ ਪਾਸ ਕੀਤਾ, ਰਾਤ ਨੂੰ ਬਾਰਾਂ ਵਜੇ ਕਰਤਾ ਤੇ ਕਾਨੂੰਨ ਬਣਾਉਣ ਤੋਂ ਬਾਅਦ ਇੱਕ ਸੌ ਬੱਤੀ ਵਾਰ ਸੋਧਾਂ ਕਰਨੀ ਪੈ ਗਈ। ਜੇ ਪਹਿਲਾਂ ਇਹੀ ਰਾਏ ਕੀਤੀ ਹੁੰਦੀ ਤਾਂ ਸੋਧਾਂ ਕਰਨ ਦੀ ਲੋੜ ਨਾ ਪੈਂਦੀ। ਇਸੇ ਤਰੀਕੇ ਨਾਲ ਜਦੋਂ ਕਿਸਾਨਾਂ ਦੇ ਕਾਨੂੰਨ ਪਾਸ ਕੀਤੇ ਜੂਨ ਦੋ ਹਜ਼ਾਰ ਵੀਹ ਦੇ ਅੰਦਰ, ਤਾਂ ਧੱਕੇ ਨਾਲ ਕਾਨੂੰਨ ਪਾਸ ਕਰ ਲਏ ਵੀਹ ਮਿੰਟਾਂ ਦੇ ਅੰਦਰ ਹੀ। ਨਤੀਜਾ ਕੀ ਹੋਇਆ? ਇੱਕ ਸਾਲ ਲੜਾਈ ਚੱਲੀ, ਮੁੜ ਕੇ ਕਾਨੂੰਨ ਵਾਪਸ ਲੈਣੇ ਪਏ। ਇਸੇ ਤਰੀਕੇ ਨਾਲ ਇਹ ਕਾਨੂੰਨ ਵੀ ਆਪ ਹੁਦਰਾਪਣ ਦੇ ਨਾਲ, ਤਾਨਾਸ਼ਾਹੀ ਤਰੀਕੇ ਨਾਲ, ਮਨਮਰਜ਼ੀ ਨਾਲ ਜਿਹੜਾ ਪੇਸ਼ ਕੀਤਾ ਉਹਨੇ ਬਣਾਇਆ, ਇਹ ਕਾਨੂੰਨ ਨਹੀਂ ਚੱਲੇਗਾ ਕਿਉਂਕਿ ਦੇਸ਼ ਦੀ ਸਮੂਰੇ ਅਰਥਚਾਰੇ ਦੇ, ਖਾਲੀ ਡਰਾਈਵਰਾਂ ਦੇ ਨਹੀਂ ਔਰ ਆਮ ਲੋਕਾਂ ਦੇ ਖਿਲਾਫ ਹੈ। ਇਹ ਕਾਨੂੰਨ ਨਹੀਂ ਚੱਲੇਗਾ, ਦੇਸ਼ ਦਾ ਸੱਤਿਆਨਾਸ਼ ਕਰੇਗਾ। ਇਸ ਕਰਕੇ ਇਸ ਕਾਨੂੰਨ ਨੂੰ ਵਾਪਸ ਕਰਾ ਕੇ ਦਮ ਲਵਾਂਗੇ।
ਹੁਣ ਕਿੰਨੀਆਂ ਜਥੇਬੰਦੀਆਂ ਜਿਹੜੀ ਕਿ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸ਼ਾਮਲ ਨੇ?
ਉਹਦੇ ਦੇ ਅੰਦਰ ਬਾਰਾਂ ਸਾਰੇ ਦੇਸ਼ ਦੀਆਂ ਸੈਂਟਰਲ ਟ੍ਰੇਡ ਯੂਨੀਅਨ ਹੈ ਜਿਹੜੀ ਪੂਰੇ ਦੇਸ਼ 'ਚ ਹੈ, ਜਿਵੇਂ ਸੀ ਟੂ ਹੈ, ਏਟਕ ਹੈ, ਇੰਟਕ ਹੈ, ਉਹ ਸਾਰੀਆਂ ਯੂਨੀਅਨਾਂ ਹੈ। ਔਰ ਐਸ ਕੇ ਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹਦੇ ਅੰਦਰ ਪੰਜ ਸੌ ਕਿਸਾਨ ਜਥੇਬੰਦੀਆਂ ਪੂਰੇ ਦੇਸ਼ ਦੀਆਂ ਉਹ, ਔਰ ਬਵੰਜਾ ਫੈਡਰੇਸ਼ਨਾਂ ਹੈ ਪੂਰੇ ਦੇਸ਼ ਦੀਆਂ, ਜਿਹੜੀ ਫੈਡਰੇਸ਼ਨਾਂ ਜਿਵੇਂ ਹਵਾਈ ਜਹਾਜ਼ਾਂ ਦੀ ਫੈਡਰੇਸ਼ਨਾਂ, ਏਅਰ ਉਹਦੀ ਆਪਣਾ ਐਮ ਈ ਐਸ ਦੀ ਫੈਡਰੇਸ਼ਨ ਹੈ, ਇਸੇ ਤਰੀਕੇ ਨਾਲ ਯੂਨੀਵਰਸਿਟੀਆਂ ਦੀ ਫੈਡਰੇਸ਼ਨ ਹੈ, ਸੂਬਾ ਸਰਕਾਰਾਂ ਦੇ ਮੁਲਾਜ਼ਮਾਂ ਦੀ ਫੈਡਰੇਸ਼ਨ ਹੈ, ਬਵੰਜਾ ਫੈਡਰੇਸ਼ਨਾਂ। ਐਡਾ ਵੱਡਾ ਮੋਰਚਾ ਅੱਜ ਤੱਕ ਹਿੰਦੁਸਤਾਨ 'ਚ ਇੱਕ ਨਾਅਰਾ ਨਹੀਂ ਦਿੱਤਾ ਸੀ। ਇੱਕ ਦੂਜੇ ਦੀ ਮਦਦ ਤਾਂ ਕਰਦੇ ਸੀ, ਜਦੋਂ ਕਿਸਾਨ ਲੜਦਾ ਸੀ ਅਸੀਂ ਮਦਦ ਕਰਦੇ ਰਹੇ ਦਿੱਲੀ ਜਾ ਕੇ, ਜਦੋਂ ਅਸੀਂ ਲੜਦੇ ਉਹ ਮਦਦ ਕਰਦੇ ਹਾਂ। ਇਹ ਪਹਿਲੇ ਵਾਰੀ ਹੈ ਜਦੋਂ ਮਿਲ ਕੇ ਅਸੀਂ ਫੈਸਲਾ ਕੀਤਾ ਤੇ ਸਾਂਝਾ ਮੰਗ ਪੱਤਰ ਤਿਆਰ ਕੀਤਾ, ਸਾਂਝੀ ਮੁਹਿੰਮ ਚੱਲੇਗੀ ਔਰ ਸਾਂਝੀ ਹੜਤਾਲ ਹੋਏਗੀ ਸੋਲਾਂ ਫਰਵਰੀ ਦੀ।
ਬਾਕੀ ਸੋਲਾਂ ਫਰਵਰੀ ਨੂੰ ਦੇਸ਼ ਭਰ ਦੇ ਵਿੱਚ ਜਿਹੜਾ ਕਿ ਚੱਕਾ ਜਾਮ ਕੀਤਾ ਜਾਣਾ ਹੈਗਾ ਹੈ, ਕੀ ਲੱਗਦਾ ਕਿ ਸਰਕਾਰ ਝੁਕੇਗੀ ਇਸ ਦੇ ਨਾਲ?
सरकार सुनेगी नहीं सुनेगी देखेंगे। आप लोग पूरा हिंदुस्तान देख लिया, ये जनवरी एक और दो दिन हड़ताल किए तो वो दो तारीख शाम को सरकार ने बैठक को बुलाया। ये है ये परिवहन क्षेत्र का ताकत क्या है, सरकार को भी ये मालूम है। इसलिए अभी भी सरकार सारा संगठन को बुला के बातचीत करेगा, ये कानून को वापस लेगी नहीं लेगी हम देखेंगे। अगर अगर हमारी मांगे सरकार नहीं सुने तो सोलह फरवरी चक्का जाम हो जाएगी। इसके बाद भी संघर्ष को तेज करने के लिए सारा संगठन हम निर्णय ले लिया।
क्या ये कानून बनने से पहले एक बार भी आपसे कोई मीटिंग हुई, किसी से कोई कम्युनिकेशन हुआ आपके साथ सरकार का?
अभी तक कुछ मीटिंग हुआ नहीं, हम चिट्ठी भेजा, अपॉइंटमेंट नहीं मिला।
ਹੂੰ ਸੋ ਅੱਗੇ ਦੀ ਰਣਨੀਤੀ ਕੀ ਹੋਵੇਗੀ, ਜਿਹੜਾ ਕਿ ਇੱਕ ਦਿਨ ਦੀ ਇਹ ਹੜਤਾਲ ਹੋਵੇਗੀ ਜਾਂ ਕਿੰਨੇ ਦਿਨ ਦੀ ਇਹ ਹੜਤਾਲ ਜਿਹੜੀ ਸੋਲਾਂ ਨੂੰ ਕੀਤੀ ਜਾਂਦੀ ਹੈ?
अभी हड़ताल टोकन स्ट्राइक एक ही दिन के लिए फरवरी सोलह तारीख को, वो सोलह फरवरी के बाद हम बैठेंगे, वो आने वाले दिनों में संघर्ष तेज करने के लिए कैसा करेंगे, क्या करना, लंबित दिन अ, हड़ताल के भी हम सोच रहे, ये सारा फैसला करेंगे।
ਸੋ ਬਾਕੀ ਜੀ, ਕਿਸਾਨ ਜਥੇਬੰਦੀਆਂ ਤੇ ਟਰਾਂਸਪੋਰਟਰ ਯੂਨੀਅਨਾਂ ਨੇ ਹੁਣ ਇੱਕ ਮੰਚ ਤੇ ਇਕੱਠੀਆਂ ਹੋਈਆਂ ਨੇ, ਹਿੱਟ ਐਂਡ ਜਿਹੜਾ ਕਾਨੂੰਨ ਬਣਿਆ ਇਸ ਦਾ ਵਿਰੋਧ ਹੋ ਰਿਹਾ ਹੈ।
ਹਿੱਟ ਐਂਡ ਰਨ ਦੇ ਕਾਨੂੰਨ ਦੇ ਖਿਲਾਫ ਸਮੁੱਚਾ ਦੇਸ਼ ਹੈ ਜਿਹੜਾ, ਸਮੁੱਚਾ ਡਰਾਈਵਰ ਭਾਈਚਾਰਾ, ਉਹ ਇੱਕ ਮੁੱਠ ਹੋ ਕੇ ਹੁਣ ਲੜਾਈ ਜਿਹੜੀ ਲੜ ਰਿਹਾ, ਕਿਉਂਕਿ ਇਹ ਮਾਰ ਹੈ ਜਿਹੜੀ ਡਰਾਈਵਰਾਂ ਦੀ, ਜੋ ਗੱਡੀਆਂ ਚਲਾਉਂਦੇ ਆ ਸਾਡੇ ਬੱਸਾਂ ਵਾਲੇ ਆ, ਟਰੱਕਾਂ ਵਾਲੇ ਆ, ਕਾਰਾਂ ਵਾਲੇ ਆ, ਉਹਨਾਂ ਦੀ ਰੋਜੀ ਰੋਟੀ ਦੇ ਇਹ ਸਿੱਧਾ ਹਮਲਾ ਹੈ। ਇਹ ਸਨ ਹਮਲੇ ਖਿਲਾਫ ਇੱਕ ਦੋ ਜਨਵਰੀ ਨੂੰ ਜਿਹੜਾ ਬਿਨਾਂ ਸੱਦੇ ਤੇ ਜਿਹੜੀ ਹੜਤਾਲ ਹੈ ਦੇਸ਼ ਦੇ ਅੰਦਰ ਹੋਈ ਹੈ, ਲੇਕਿਨ ਹੁਣ ਯੂਨੀਅਨ ਨੇ ਲਾਮਬੰਦੀ ਕੀਤੀ ਹੈ ਔਰ ਐਸ ਕੇ ਐਮ ਜਿਹੜਾ ਦੇਸ਼ ਦਾ ਇੱਕ ਬਹੁਤ ਵੱਡਾ ਕਿਸਾਨਾਂ ਦਾ ਜਥੇਬੰਦੀ ਹੈ, ਉਹਨੇ ਵੀ ਫੈਸਲਾ ਸਾਡਾ ਜਿਹੜਾ ਸੋਲਾਂ ਜਨਵਰੀ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਐਲਾਨ ਕੀਤਾ ਕਿ ਉਹਨਾਂ ਨਾਲ ਹਿੱਟ ਐਂਡ ਰਨ ਦੇ ਖਿਲਾਫ ਉਹ ਮੈਦਾਨ ਦੇ ਵਿੱਚ ਲੜਨਗੇ ਔਰ ਉਹ ਸਹਿਯੋਗ ਮਿਲ ਰਿਹਾ। ਅੱਜ ਤੋਂ ਜਿਹੜਾ ਸੱਦਾ ਇਹ ਸਾਡੀਆਂ ਜਥੇਬੰਦੀਆਂ ਨੇ ਦਿੱਤਾ ਹੋਇਆ ਕਿ ਇਹਦਾ ਵਿਰੋਧ ਹੈ ਜਿਹੜਾ ਆਪਣੇ ਤੌਰ ਤੇ ਪੁਤਲੇ ਫੂਕ ਕੇ ਮੋਦੀ ਦੇ ਔਰ ਕੇਂਦਰ ਸਰਕਾਰ ਦੇ ਵੱਖ-ਵੱਖ ਤਰੀਕਿਆਂ ਨਾਲ ਮੁਜ਼ਾਹਰੇ, ਰੈਲੀਆਂ ਕਰਕੇ ਅੱਜ ਤੋਂ ਜਿਹੜਾ ਰੋਸ ਦਾ ਪ੍ਰਗਟਾਵਾ ਉਹ ਸ਼ੁਰੂ ਕੀਤਾ ਜਾ ਰਿਹਾ। ਸੋ ਅਸੀਂ ਆਸ ਕਰਦੇ ਹਾਂ ਵੀ ਇਹ ਕਾਨੂੰਨ ਮੋਦੀ ਸਰਕਾਰ ਜਿਹੜਾ ਵਾਪਸ ਲਵੇਗੀ। ਇਹ ਡਰਾਈਵਰਾਂ ਦੀ ਜੋ ਰੋਜੀ ਰੋਟੀ ਆ, ਉਹਨੂੰ ਤਾਂ ਅਸੀਂ ਬਚਾਇਆ ਜਾ ਸਕਦਾ ਜੇ ਅਸੀਂ ਸੜਕਾਂ ਤੇ ਲੜਾਂਗੇ।
ਸੋ ਬਾਕੀ ਸੰਘਰਸ਼ ਦੇ ਰਸਤੇ ਨੂੰ ਇਖਤਿਆਰ ਕੀਤਾ ਗਿਆ ਹੈਗਾ ਹੈ ਕਿ ਹੁਣ ਜਿਹੜੀਆਂ ਕਿ ਸਰਕਾਰੀ ਜਿਹੜੀਆਂ ਕਿ ਟਰਾਂਸਪੋਰਟਰ ਨੇ ਜਾਂ ਫਿਰ ਪ੍ਰਾਈਵੇਟ ਵਹੀਕਲਸ ਨੇ, ਉਹ ਉਹਨਾਂ ਦੇ ਚਾਲਕ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਏ ਨੇ। ਸੋ ਕਿਸ ਕਦਰ ਜਿਹੜਾ ਕਿ ਇਹ ਇਸ ਦਾ ਜਿਹੜਾ ਕਿ ਵਿਆਪਕ ਅਸਰ ਦੇਖਣ ਨੂੰ ਮਿਲ ਸਕਦਾ?
ਬਿਲਕੁਲ ਜੀ, ਜਦੋਂ ਸਰਕਾਰ ਨੇ ਕਾਨੂੰਨ ਸਾਰਿਆਂ ਉੱਪਰ, ਚਾਹੇ ਉਹ ਮੋਟਰਸਾਈਕਲ ਚਲਾ ਰਿਹਾ, ਚਾਹੇ ਉਹ ਕਾਰ ਚਲਾ ਰਿਹਾ, ਚਾਹੇ ਬੱਸ, ਚਾਹੇ ਟਰੱਕ, ਚਾਹੇ ਟੈਕਸੀ, ਚਾਹੇ ਆਟੋ, ਸਾਰਿਆਂ ਦੇ ਉੱਪਰ ਇਹ ਕਾਨੂੰਨ ਲਾਗੂ ਕੀਤਾ ਤੇ ਸਾਰੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਸੋ ਸਾਰੇ ਟਰਾਂਸਪੋਰਟ ਦੇ ਕੰਮ ਹੀ ਨਹੀਂ, ਇਹਦੇ ਨਾਲ ਜਿੱਥੇ ਦੂਸਰੇ ਕਿਸਾਨ ਜਥੇਬੰਦੀਆਂ ਜਾਂ ਹੋਰ ਵਰਗ ਜੁੜ ਰਹੇ ਨੇ, ਉਹਦਾ ਕਾਰਨ ਇਹ ਹੈ ਕਿ ਉਹ ਵੀ ਵਰਗ ਕਿਤੇ ਨਾ ਕਿਤੇ ਡਰਾਈਵਰੀ ਲਾਈਨ ਨਾਲ ਜੁੜੇ ਹੋਏ ਨੇ, ਚਾਹੇ ਕੋਈ ਟਰੈਕਟਰ ਚਲਾ ਰਿਹਾ, ਚਾਹੇ ਕੋਈ ਆਪਣੀ ਕਾਰ ਚਲਾ ਰਿਹਾ, ਚਾਹੇ ਮੋਟਰਸਾਈਕਲ ਚਲਾ ਰਿਹਾ। ਸੋ ਉਹਨਾਂ ਨੂੰ ਵੀ ਇਹ ਸੰਘਰਸ਼ ਦੇ ਵਿੱਚ ਸਾਥ ਦੇਣਾ ਪੈਣਾ। ਸਾਡੀ ਤਾਂ ਆਮ ਜਨਤਾ ਨੂੰ ਵੀ ਅਪੀਲ ਆ ਕਿ ਆਮ ਜਨਤਾ, ਕਿਉਂਕਿ ਉਹ ਵੀ ਇੱਕ ਡਰਾਈਵ ਕਰਦੀ ਹੈ, ਚਾਹੇ ਕੋਈ ਘਰੋਂ ਆਪਣੇ ਮੋਟਰਸਾਈਕਲ ਤੇ ਆਪਣੀ ਡਿਊਟੀ ਤੇ ਜਾਂਦਾ, ਚਾਹੇ ਕੋਈ ਬੈਂਕ 'ਚ ਲੱਗਾ, ਚਾਹੇ ਕੋਈ ਹੋਰ ਡਿਊਟੀ ਕਰ ਰਿਹਾ, ਉਹ ਵੀ ਇਸ ਵਹੀਕਲ ਨੂੰ ਵਰਤਦਾ ਵਾ, ਵਹੀਕਲ ਵਰਤ ਕੇ ਹੀ ਡਿਊਟੀ ਤੇ ਜਾਂਦਾ ਤੇ ਉਹਦੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ। ਸੋ ਆਮ ਜਨਤਾ ਨੂੰ ਵੀ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਾ ਉਹ ਸਾਥ ਦੇਣਾ ਚਾਹੀਦਾ। ਸਾਡੀ ਅਪੀਲ ਹੈ ਸਾਰੇ ਆਮ ਨਾਗਰਿਕਾਂ ਨੂੰ ਵੀ ਵੀ ਉਹ ਵੀ ਇਸ ਸੰਘਰਸ਼ ਦੇ ਵਿੱਚ ਸਾਥ ਦੇਣ। ਸੋ ਆਉਣ ਵਾਲੇ ਸਮੇਂ 'ਚ ਸੋਲਾਂ ਤਰੀਕ ਨੂੰ ਜਿਹੜਾ ਸਾਡਾ ਸੋਲਾਂ ਫਰਵਰੀ ਨੂੰ ਹੜਤਾਲ, ਇੱਕ ਦਿਨ ਦੀ ਟੋਕਨ ਹੜਤਾਲ, ਉਹ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ ਅਗਲੀ ਰਣਨੀਤੀ ਜਿਵੇਂ ਸਾਨੂੰ ਉੱਪਰੋਂ ਆਰਡਰ ਆਏਗਾ, ਹੁਕਮ ਆਏਗਾ ਸਾਡੀ ਸਟੇਟ ਕਮੇਟੀ ਵੱਲੋਂ, ਉਸ ਤਰੀਕੇ ਨਾਲ ਅਸੀਂ ਆਲ ਇੰਡੀਆ ਦੀਆਂ ਜਥੇਬੰਦੀਆਂ ਵੱਲੋਂ ਜੋ ਵੀ ਸੰਦੇਸ਼ ਆਏਗਾ, ਉਸ ਹਿਸਾਬ ਨਾਲ ਅਗਲੀ ਤਿਆਰੀ ਕਰਾਂਗੇ।
ਸੋ ਬਾਕੀ ਕਾਨੂੰਨ ਜਿਹੜਾ ਨਵਾਂ ਬਣਿਆ, ਇਸ ਦੇ ਮੁਤਾਬਕ ਸੱਤ ਲੱਖ ਦਾ ਜੁਰਮਾਨਾ ਅਤੇ ਦਸ ਸਾਲ ਦੀ ਕੈਦ ਦਾ ਪ੍ਰਾਵਧਾਨ ਹੈਗਾ ਆ, ਤੇ ਇਹ ਵੀ ਭਰੋਸਾ ਦਿੱਤਾ ਗਿਆ ਕਿ ਜੇਕਰ ਜਿਹੜਾ ਚਾਲਕ ਹੈਗਾ ਜਾਂ ਮੌਕੇ ਤੋਂ ਨਹੀਂ ਭੱਜਦਾ ਤਾਂ ਇਹ ਜਿਹੜੀ ਹੈ ਉਸ ਨੂੰ ਛੂਟ ਦਿੱਤੀ ਜਾਵੇਗੀ।
ਉਹਨੂੰ ਨਹੀਂ, ਛੋਟ ਨਹੀਂ ਦਿੱਤੀ ਜਾਵੇਗੀ, ਫਿਰ ਵੀ ਉਹ ਨਹੀਂ ਗੱਡੀ ਦੀ ਤੇ ਬੰਦੇ ਦੀ ਜ਼ਮਾਨਤ ਨਹੀਂ ਹੋਏਗੀ ਜੇ ਮੌਤ ਹੋ ਜਾਂਦੀ ਹੈ, ਤੇ ਉਹਨੂੰ ਸਜ਼ਾ ਜਿਹੜੀ ਹੈ ਪੰਜ ਪੰਜ ਸਾਲ ਦੀ ਸਜ਼ਾ ਤੇ ਜੁਰਮਾਨਾ ਜਿਹੜਾ ਉਹ ਫਿਰ ਵੀ ਹੋਣਗੇ।
ਤੁਹਾਡੀ ਕੀ ਮੰਗ ਹੈਗੀ ਹੁਣ?
ਸਾਡੀ ਮੰਗ ਹੈ ਕਿ ਇਸ ਨੂੰ ਬਿਲਕੁਲ ਖਤਮ ਕਰਨਾ ਚਾਹੀਦਾ ਔਰ ਖਤਮ ਕਰਕੇ ਜਿਹੜਾ ਪੁਰਾਣਾ ਕਾਨੂੰਨ ਸੀਗਾ ਆਈਪੀਸੀ ਦਾ, ਜਿਹੜਾ ਤਿੰਨ ਸੌ ਚਾਰ ਏ ਸੀ, ਉਹ ਉਸੇ ਤਰ੍ਹਾਂ ਦੀ ਪ੍ਰੋਵੀਜ਼ਨ ਹੀ ਕੰਟੀਨਿਊ ਕਰਨੀ ਚਾਹੀਦੀ ਹੈ।
ਸੋ ਬਾਕੀ ਜਿਹੜੀ ਹੈ ਪੁਰਾਣਾ ਕਾਨੂੰਨ ਹੀ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਸੋਲਾਂ ਫਰਵਰੀ ਨੂੰ ਦੇਸ਼ ਪੱਧਰ ਦੇ ਉੱਪਰ ਜਿਹੜੀਆਂ ਕਿ ਕਿਸਾਨ ਜਥੇਬੰਦੀਆਂ ਅਤੇ ਟਰਾਂਸਪੋਰਟਰ ਯੂਨੀਅਨ ਵੱਲੋਂ ਇਕੱਠੇ ਹੋ ਕੇ ਸੋਲਾਂ ਫਰਵਰੀ ਨੂੰ ਵੱਡੇ ਪੱਧਰ ਤੇ ਦੇਸ਼ ਵਿਆਪੀ ਜਿਹੜਾ ਕਿ ਚੱਕਾ ਜਾਮ ਕੀਤਾ ਜਾ ਰਿਹਾ ਹੈ। ਸੋ ਜ਼ਾਹਰ ਜੀ ਗੱਲ ਹੈ ਕਿ ਜੇਕਰ ਚੱਕਾ ਜਾਮ ਹੁੰਦਾ ਤਾਂ ਜਾਂ ਆਮ ਜਨ ਜੀਵਨ ਤੇ ਅਸਰ ਪੈਣਾ ਸੁਭਾਵਿਕ ਹੈ ਅਤੇ ਇਹਨਾਂ ਸਮੂਹ ਟਰਾਂਸਪੋਰਟਰਾਂ ਅਤੇ ਕਿਸਾਨ ਜਥੇ ਦੀ ਮੰਗ ਜਥੇਬੰਦੀਆਂ ਦੀ ਮੰਗ ਹੈ ਕਿ ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ ਅਤੇ ਜਿਹੜਾ ਪੁਰਾਣਾ ਕਾਨੂੰਨ ਆ ਉਹੀ ਲਾਗੂ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।